ਮੈਂ ਕਿਹਾ ਜੀ ਬੇਸਿਕਲੀ ਮੇਰਾ ਕੋਈ ਧਰਮ ਨਹੀਂ ਹੈ, ਮੈਂ ਇੱਕ ਨਾਸਤਿਕ ਕਿਸਮ ਦਾ ਬੰਦਾ, ਮੈਂ ਮਨੁੱਖਤਾ ਨੂੰ ਆਪਣਾ ਧਰਮ ਮੰਨਦਾ ਤੇ ਭਾਰਤੀ ਹੋਣ ਨੂੰ ਮੈਂ ਆਪਣੀ ਜਾਤ ਮੰਨਦਾ, ਮੇਰਾ ਇਹੀ ਟਾਰਗੇਟ ਹੈ। ਨਹੀਂ, ਕਹਿੰਦੇ ਜੀ ਮੈਂ ਜਾਣਨਾ ਚਾਹੁੰਦਾ। ਮੈਂ ਕਿਹਾ ਜੇ ਹੁਣ ਤੂੰ ਮੈਨੂੰ ਧਰਮ ਦੇ ਪਾਸੇ ਲੈ ਕੇ ਜਾਣਾ ਹੈ, ਚੱਲ ਫਿਰ ਮੈਂ ਤੈਨੂੰ ਦੱਸ ਵੀ ਦਿੰਦਾ। ਮੇਰਾ ਪਹਿਲਾ ਤੂੰ ਧਰਮ ਮੈਨੂੰ ਇਹ ਕਹਿ ਸਕਦਾ ਹੈ, ਭੂਮੀ ਕਰਕੇ, ਜ਼ਮੀਨ ਕਰਕੇ, ਜਨਮ ਕਰਕੇ ਤੂੰ ਮੈਨੂੰ ਭਾਰਤੀ ਵੀ ਕਹਿ ਸਕਦਾ, ਤੂੰ ਮੈਨੂੰ ਸਨਾਤਨੀ ਵੀ ਕਹਿ ਸਕਦਾ, ਤੂੰ ਮੈਨੂੰ ਹਿੰਦੂ ਵੀ ਕਹਿ ਸਕਦਾ, ਤੂੰ ਮੈਨੂੰ ਸਿੰਧੂ ਵੀ ਕਹਿ ਸਕਦਾ। ਅਗਰ ਤੂੰ ਇਸ ਤੋਂ ਅੱਗੇ ਚੱਲਦਾ ਹੈ ਤਾਂ ਮੈਂ ਗੁਰੂ ਨਾਨਕ ਦੇਵ ਜੀ ਦੀ ਸਿੱਖਿਆਵਾਂ ਨੂੰ ਬਹੁਤ ਫੋਲੋ ਕਰਦਾ, ਤੂੰ ਮੈਨੂੰ ਸਿੱਖ ਵੀ ਕਹਿ ਸਕਦਾ। ਇਸ ਤੋਂ ਵੀ ਅੱਗੇ ਜੇ ਤੂੰ ਜਾਣਾ ਹੈ, ਮੈਂ ਟੋਟਲ ਵੈਸ਼ਨੂ ਬੰਦਾ, ਸ਼ਾਕਾਹਾਰੀ ਹਾਂ, ਤੂੰ ਮੈਨੂੰ ਜੈਨੀ ਵੀ ਕਹਿ ਸਕਦਾ। ਮੈਂ ਟੋਟਲੀ ਅਹਿੰਸਕ ਹਾਂ, ਮੈਂ ਲੜਾਈ ਝਗੜਿਆਂ 'ਚ ਵਿਸ਼ਵਾਸ ਨਹੀਂ ਕਰਦਾ, ਮੈਨੂੰ ਹਿੰਸਾ ਪਸੰਦ ਨਹੀਂ ਹੈ, ਤੂੰ ਮੈਨੂੰ ਬੋਧੀ ਵੀ ਕਹਿ ਸਕਦਾ। ਇਹ ਚਾਰੋਂ ਧਰਮ ਮੇਰੀ ਧਰਤੀ ਦੇ ਧਰਮ ਨੇ, ਮੇਰੇ ਪੂਰਵਜਾਂ ਨੇ ਚਲਾਏ ਹੋਏ ਨੇ, ਇਹ ਚਾਰੋਂ ਹੀ ਧਰਮ ਮੇਰੇ ਨੇ, ਜਿਸ ਕਰਕੇ ਧਰਤੀ ਮੇਰੀ ਹੈ।